ਆਓ ਗੁਰੂ ਪਿਆਰਿਓ, ਜੋ ਹਰ ਰੋਜ਼ ਨਿਤ ਅੰਮ੍ਰਿਤ ਵੇਲੇ ਚੱਲ ਰਹੀ ਲੜੀਵਾਰ ਵਿਚਾਰ, ਦੁੱਖਾਂ ਦੇ ਨਾਸ਼ਕ, ਸੁੱਖਾਂ ਦੇ ਪ੍ਰਕਾਸ਼ਕ, ਸਰਬ ਸੁੱਖਾਂ ਦੇ ਦਾਤੇ, ਹਲਤ ਪਲਤ ਦੇ ਰਾਖੇ, ਮਾਨਵਤਾ ਦੇ ਸਰਬ ਸਾਂਝੇ ਗੁਰੂ ਰਹਿਬਰ, ਸ਼ਬਦ ਗੁਰੂ ਅਵਤਾਰ ਗੁਰਗੱਦੀ ਤੇ ਬਿਰਾਜਮਾਨ ਬਾਣੀ ਬੋਹਿਥ, ਗਿਆਨ ਦੇ ਸੋਮੇ, ਗਿਆਨ ਦੇ ਸਾਗਰ, ਧੰਨ ਧੰਨ ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਦੀ ਪਾਵਨ ਹਜ਼ੂਰੀ ਅੰਦਰ ਸਜ ਬੈਠੀ ਗੁਰੂ ਖਾਲਸਾ ਸਾਧ ਸੰਗਤ ਜੀਓ। ਆਓ, ਜੋ ਚਿਰਾਂ ਤੋਂ ਆਪਾਂ ਕਈ ਮਹੀਨਿਆਂ ਤੋਂ ਕਹਿ ਲਈਏ ਧੰਨ ਧੰਨ ਸਾਹਿਬ ਸ੍ਰੀ ਗੁਰੂ ਨਾਨਕ ਪਾਤਸ਼ਾਹ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰਦੇ ਸੁਣਦੇ ਆ ਰਹੇ ਹਾਂ। ਆਓ ਅੱਜ ਵੀ ਉਸੇ ਲੜੀ ਦਾ ਇੱਕ ਹਿੱਸਾ ਬਣੀਏ। ਸਤਿਗੁਰਾਂ ਦੇ ਪਾਵਨ ਜੀਵਨ ਵਿੱਚੋਂ ਆਪਾਂ ਕੁਝ ਕੁ ਰੱਬੀ ਗੁਣਾਂ ਨੂੰ ਗ੍ਰਹਿਣ ਕਰਨ ਦਾ ਯਤਨ ਕਰੀਏ, ਜਿਸ ਰੱਬੀ ਗੁਣਾਂ ਦੀ ਬਰਕਤ ਦੇ ਨਾਲ ਨਿੱਤ ਦੇ ਦੁੱਖਾਂ, ਕਲੇਸ਼ਾਂ, ਰੋਗਾਂ, ਸੋਗਾਂ, ਕਾੜਿਆਂ, ਸਾੜਿਆਂ, ਚਿੰਤਾ ਫਿਕਰਾਂ ਤੋਂ ਆਪਾਂ ਬਚ ਸਕੀਏ, ਜਮਾਂ ਦੀ ਮਾਰ ਤੋਂ ਬਚ ਸਕੀਏ। ਅੱਜ ਉਹ ਸੁਣਦੇ ਦੇਖਦੇ ਆ ਰਹੇ ਆਪਾਂ 84 ਲੱਖ ਜੂਨਾਂ, ਇਹਨਾਂ ਦੇ ਜੋ ਜਨਮ ਤੇ ਮਰਨ ਦਾ ਦੁੱਖ ਪਿਆਰਿਓ, ਜੋ ਕਈਆਂ ਯੁੱਗਾਂ ਤੋਂ ਚੱਲਦਾ ਆ ਰਿਹਾ ਸਾਡੇ ਨਾਲ, ਪਰ ਸੁਭਾਅ ਤੋਂ ਆਦੀ ਹੋ ਚੁੱਕੇ ਹਾਂ, ਇਸ ਦੁੱਖ ਨੂੰ ਦੁੱਖ ਨਹੀਂ ਮੰਨਿਆ ਸੀ। ਪਹਿਲਾ ਨੰਬਰ ਸੁਣਿਆ ਨਹੀਂ, ਜੇ ਸੁਣਿਆ ਤਾਂ ਮੰਨਿਆ ਨਹੀਂ, ਤੇ ਜਦੋਂ ਮੰਨਿਆ ਹੀ ਨਹੀਂ ਤਾਂ ਕਰੂਗਾ ਕੀ? ਕੁਝ ਨਹੀਂ ਕਰ ਸਕਦਾ ਉਹ ਬੰਦਾ। ਇਸ ਵਾਸਤੇ ਆਓ ਆਪਾਂ ਜੋ ਸਤਿਗੁਰਾਂ ਦੇ ਪਾਵਨ ਜੀਵਨ ਦੀ ਕਥਾ ਵਿਚਾਰ ਕਰ ਰਹੇ ਹਾਂ, ਇਹਦੇ ਵਿੱਚੋਂ ਆਪਾਂ ਰੱਬੀ ਗੁਣਾਂ ਨੂੰ ਲੱਭਣ ਦਾ ਯਤਨ ਕਰੀਏ ਔਰ ਆਪਣੇ ਜੀਵਨ ਤੇ ਢਾਲੀਏ।
ਮੰਨ ਲਈਏ, ਮੰਨਾਂਗੇ ਤੇ ਪਿਆਰੋ ਤਾਂ ਭਵ ਸਾਗਰ ਤੋਂ ਪਾਰ ਹੋਵਾਂਗੇ, ਨਹੀਂ ਤਾਂ ਇਸੇ ਹੀ ਸੰਸਾਰ ਵਿੱਚ ਜੰਮਦੇ ਰਵਾਂਗੇ, ਮਰਦੇ ਰਵਾਂਗੇ। ਇਹ ਇਹੋ ਜਿਹਾ ਚਿੱਕੜ ਆ ਇੱਥੇ ਸੰਸਾਰ ਵਿੱਚ ਮੋਹ ਦਾ, ਜਿਹਦੇ ਵਿੱਚ ਹਰ ਜੀਵ ਫਸਿਆ ਹੋਇਆ, ਹਰ ਜੀਵ, ਇਕੱਲਾ ਮਨੁੱਖ ਨਹੀਂ, ਸਾਰਾ ਸੰਸਾਰ ਮੋਹ ਦੇ ਚੱਕਰ ਵਿੱਚ ਫਸਿਆ ਹੋਇਆ। ਚਾਹੇ ਪਸ਼ੂ ਹੈ, ਪਰਿੰਦਾ ਹੈ, ਪੰਛੀ ਆ, ਕੀੜਾ ਹੈ, ਮਕੌੜਾ ਹੈ, ਦ੍ਰਿਸ਼ਟ ਆ, ਅਨਦ੍ਰਿਸ਼ਟ ਆ, ਸਭ ਮੋਹ ਦੇ ਵਿੱਚ ਫਸੇ ਹੋਏ, ਮੋਹ ਦੇ ਚਿੱਕੜ ਵਿੱਚ ਫਸੇ ਹੋਏ। ਆਓ ਯਤਨ ਕਰੀਏ ਆਪਾਂ ਸਤਿਗੁਰਾਂ ਦਾ ਪੱਲਾ ਫੜੀਏ ਤਾਂ ਕਿ ਸੌਖੇ ਜਿਹੇ ਚਿੱਕੜ ਵਿੱਚੋਂ ਨਿਕਲ ਜਾਈਏ। ਉਹ ਚਿੱਕੜ ਕੀ ਆ ਮੋਹ ਦਾ? ਆ ਮੇਰਾ, ਇਸ ਮੇਰੇ ਵਾਸਤੇ ਮੈਂ ਕੁਝ ਕਰਦਾ ਹੈ, ਆ ਮੇਰਾ ਹੈ, ਇਸ ਮੇਰੇ ਵਾਸਤੇ ਮੈਂ ਕੁਝ ਕਰਦਾ ਹੈ। ਤੇ ਕੀ ਕਰਦਾ ਹੈ? ਨਜਾਇਜ਼ ਕਰਦਾ ਹੈ। ਨਜਾਇਜ਼ ਕਿਉਂ ਕਰਦਾ? ਕਿ ਇਹਦੇ ਨਾਲ ਮੋਹ ਹੈ, ਇਹਦੇ ਨਾਲ ਪਿਆਰ ਹੈ। ਪਿਆਰੋ, ਪਿਆਰ ਤੇ ਮੋਹ ਵਿੱਚ ਥੋੜ੍ਹਾ ਜਿਹਾ ਫਰਕ ਹੈ। ਕਈ ਵਾਰ ਪਿਆਰ ਜਿਹੜਾ ਨਾ ਉਹੀ ਮੋਹ ਬਣ ਜਾਂਦਾ ਹੈ। ਸਾਡੇ ਬੱਚੇ ਨੇ ਕੰਮ ਗਲਤ ਕੀਤਾ ਹੈ ਤੇ ਮੋਹ ਹੈ ਨਾ ਬੱਚੇ ਨਾਲ, ਬੱਚੇ ਨੂੰ ਮਾੜਾ ਨਹੀਂ ਕਹਿਣਾ, ਦੂਸਰਾ ਭਾਵੇਂ ਵਿਗੜਦਾ ਵਿਗੜ ਜਾਵੇ, ਦੂਸਰੇ ਨਾਲ ਬੇਸ਼ੱਕ ਦੁਸ਼ਮਣੀ ਪੈਂਦੀ ਪੈ ਜਾਵੇ, ਪਰ ਬੱਚੇ ਦੇ ਮੋਹ ਵਿੱਚ ਬੱਚੇ ਨੂੰ ਨਹੀਂ ਕੁਝ ਕਹਿਣਾ। ਇਹ ਆ ਮੋਹ ਦਾ ਚਿੱਕੜ, ਇਹਦੇ ਵਿੱਚ ਸਾਰਾ ਸੰਸਾਰ ਫਸਿਆ ਹੋਇਆ, ਖਾਸ ਕਰਕੇ ਮਨੁੱਖ। ਮਨੁੱਖ ਤੇ ਇੰਨਾ ਕੁ ਦਲਦਲ ਵਿੱਚ ਧਸ ਗਿਆ ਹੈ, ਜਿੰਨਾ ਕੁ ਪੈਰ ਜ਼ੋਰ ਲਾਉਂਦਾ ਨਾ ਉੱਪਰ ਨੂੰ ਖਿੱਚਣ ਨੂੰ ਚਿੱਕੜ ਦੇ ਵਿੱਚੋਂ, ਓਨਾ ਕੁ ਥੱਲੇ ਤੁਰਿਆ ਜਾਂਦਾ ਹੈ। ਕਦੇ ਤੁਸੀਂ ਦੇਖਿਆ ਹੋਊਗਾ, ਮੈਂ ਤਾਂ ਤਜਰਬਾ ਕੀਤਾ ਕਿ ਬਚਪਨ ਵਿੱਚ ਰਾਜਸਥਾਨ ਰਹਿੰਦੇ ਤੇ ਰੇਤਾ ਪਾਣੀ ਹੁੰਦਾ ਨਾ, ਤੇ ਉੱਥੇ ਹਿਲਦੇ ਜਦੋਂ ਤੇ ਉਹ ਥੱਲੇ ਨੂੰ ਪੈਰ ਜਾਂਦੇ, ਉੱਪਰ ਦੀ ਬਜਾਏ ਥੱਲੇ ਨੂੰ ਪੈਰ ਜਾਂਦੇ। ਜਿੰਨਾ ਜ਼ਿਆਦਾ ਹਿੱਲੀ ਜਾਂਦੇ, ਥੱਲੋਂ ਪੈਰਾਂ ਤੋਂ ਮਿੱਟੀ ਨਿਕਲਦੀ ਜਾਂਦੀ, ਥੱਲੇ ਤੁਰੇ ਜਾਂਦੇ। ਇਹ ਹਾਲ ਸਾਡਾ ਮਨੁੱਖਾ ਜੀਵਨ ਦਾ ਪਿਆਰਿਓ। ਆਓ ਆਪਾਂ ਜਿਹੜੀ ਸਤਿਗੁਰਾਂ ਦੇ ਪਾਵਨ ਜੀਵਨ ਦੀ ਵਿਚਾਰ ਕਰਦੇ ਹਾਂ, ਉਹਦੇ ਨਾਲ ਜੁੜੀਏ, ਉਹਦੇ ਵਿੱਚੋਂ ਸਾਨੂੰ ਸਭ ਕੁਝ ਹੀ ਮਿਲ ਜਾਂਦਾ ਹੈ।
ਧੰਨ ਗੁਰੂ ਨਾਨਕ ਪਾਤਸ਼ਾਹ ਜੀ ਮਹਾਰਾਜ, ਮਰਦਾਨਾ ਅਰ ਨਾਲ ਬਾਲਾ। ਹੁਣ ਇਹਨਾਂ ਨੇ ਸਮੁੰਦਰ ਦਾ ਟਾਪੂ ਪਾਰ ਕੀਤਾ। ਅੱਗੇ ਬਹੁਤ ਵੱਡਾ ਪਹਾੜ, ਉਸ ਪਹਾੜ ਤੇ ਇੱਕ ਵਸੋਂ ਦਿਸੀ। ਮਰਦਾਨਾ ਖੁਸ਼ ਹੋ ਗਿਆ ਕਿ 3-4 ਦਿਨ ਚੱਲਦੇ ਰਹੇ ਹਾਂ, ਭੁੱਖ ਬਹੁਤ ਲੱਗੀ। ਹੁਣ ਸਮੁੰਦਰ ਵਿੱਚ ਕੀ ਮਿਲਣਾ ਸੀਗਾ? ਕਿਤੇ ਥਲ ਤੇ ਘੁੰਮਦੇ ਹੁੰਦੇ ਤਾਂ ਫਿਰ ਤਾਂ ਕੁਝ ਮਿਲ ਜਾਂਦਾ, ਕੋਈ ਕਿਤੇ ਮਨੁੱਖ ਵਸੋਂ ਮਿਲ ਜਾਂਦੀ ਤੇ ਖਾਣ ਨੂੰ ਮਿਲ ਜਾਂਦਾ। ਹੁਣ ਸਮੁੰਦਰ ਦੇ ਵਿੱਚੋਂ ਕੀ ਮਿਲਣਾ ਸੀ? ਸਮੁੰਦਰ ਦੇ ਚੱਲਦੇ ਰਹੇ ਮੱਛ ਦੇ ਉੱਪਰ ਦੀ। ਇੱਕ ਖੁਸ਼ੀ ਦੀ ਲਹਿਰ ਮਰਦਾਨੇ ਦੇ ਨਿਕਲੀ, ਮਨ ਵਿੱਚ ਫਿਰ ਉੱਠੀ ਵੀ ਵਸੋਂ ਆ ਗਈ ਆ, ਉਹ ਬਹੁਤ ਵੱਡਾ ਇੱਕ ਵਸੋਂ ਦੀਂਹਦੀ, ਪਿੰਡ ਦੀਂਹਦਾ ਹੈ, ਉੱਥੇ ਚੱਲ ਕੁਝ ਖਾਂਦੇ ਹਾਂ। ਟਾਪੂ ਪਾਰ ਕਰਕੇ ਉਸ ਪਿੰਡ ਦੇ ਪਹਾੜੀ ਦੇ ਥੱਲੇ ਧੰਨ ਗੁਰੂ ਨਾਨਕ ਪਾਤਸ਼ਾਹ, ਭਾਈ ਬਾਲਾ ਤੇ ਭਾਈ ਮਰਦਾਨਾ ਤਿੰਨੇ ਬੈਠ ਗਏ। ਮਰਦਾਨਾ ਕਹਿਣ ਲੱਗਾ, ਪਾਤਸ਼ਾਹ ਜੀ, ਤੁਹਾਨੂੰ ਤਾਂ ਕੋਈ ਫਰਕ ਨਹੀਂ ਪੈਂਦਾ, ਜਾਂ ਤਾਂ ਸਾਨੂੰ ਵੀ ਆਪਣੇ ਵਰਗੇ ਕਰ ਦਿਓ, ਸਾਨੂੰ ਭੁੱਖ ਨਾ ਲੱਗੇ, ਤੇ ਜਾਂ ਫਿਰ ਸਾਨੂੰ ਕੁਝ ਖਾਣ ਨੂੰ ਦਿਆ ਕਰੋ। ਤੁਹਾਡੇ ਨਾਲ ਫਿਰਦੇ ਹਾਂ, ਭੁੱਖਾ ਥੋੜ੍ਹਾ ਮਰਦਾ। ਜੇ ਤੁਹਾਡੇ ਨਾਲ ਰਹਿ ਕੇ ਭੁੱਖੇ ਮਰਾਂਗੇ, ਫਿਰ ਇਹਤੋਂ ਥਾਂ ਹੋਰ ਚੰਗਾ ਸਾਨੂੰ ਕਿੱਥੇ ਮਿਲੂਗਾ? ਪਾਤਸ਼ਾਹ ਕਹਿੰਦੇ, ਦੇਖ ਨਾ ਮਰਦਾਨਿਆ, ਰੰਗ ਕਰਤਾਰ ਦੇ ਦੇਖ, ਉਹ ਕਰਤਾਰ ਕੀ ਕਰ ਰਿਹਾ ਹੈ। ਤੇਰੀ ਭੁੱਖ ਵੀ ਮਿਟੂਗੀ, ਖਾਣ ਨੂੰ ਵੀ ਮਿਲੂਗਾ, ਪਰ ਨਜ਼ਾਰਾ ਦੇਖ ਇੱਥੇ। ਉਹ ਕੀ ਸੀਗਾ? ਉਹ ਦੇਸ਼ ਦੇਵ ਗੰਧਾਰ ਸੀ। ਫਿਰ ਗੰਧਾਰ ਨਾਂ ਉਸ ਦੇਸ਼ ਦਾ ਸੀ। ਅੱਜ ਸੂਬਾ ਕਹਿ ਲਈਏ ਆਪਾਂ, ਜਿੱਦਾਂ ਹਰਿਆਣਾ ਪੰਜਾਬ ਸੂਬਾ ਹੈ, ਇਸ ਤਰ੍ਹਾਂ ਤੋ ਗੰਧਾਰ ਦਾ ਸੂਬਾ ਸੀਗਾ। ਤੇ ਦੇਵ ਤੋਂ ਭਾਵ ਦੇਵ ਦਾਨੂ, ਰਾਖਸ਼, ਦੈਂਤ, ਉਹਨਾਂ ਦਾ ਰਾਜ ਸੀ ਉੱਥੇ।
ਉੱਥੋਂ ਦਾ ਜਿਹੜਾ ਰਾਜਾ ਸੀ ਨਾ ਦੈਂਤਾਂ ਦਾ, ਉਹਦਾ ਨਾਂ ਸੀਗਾ ਦੇਵਲੂਤ। ਬਾਕੀਆਂ ਨੂੰ ਕੁਝ ਕੁ ਛੱਡ ਕੇ ਤੇ ਜਿਹੜੀ ਫੌਜ ਸੀ 17 ਲੱਖ ਦੀ, ਦੱਸਦੇ 17 ਲੱਖ ਦੀ ਫੌਜ ਦੇਵ ਦੈਂਤਾਂ ਦੀ, ਜਿੱਧਰ ਨੂੰ ਜਾਂਦੇ ਉਜਾੜੀ ਜਾਂਦੇ। ਹੁਣ ਉਹ ਦੇਵਲੋਕ ਦੀ ਨਿਗਾਹ ਪੈ ਗਈ ਧੰਨ ਗੁਰੂ ਨਾਨਕ ਪਾਤਸ਼ਾਹ ਤੇ, ਤੇ ਮਰਦਾਨੇ ਤੇ, ਤੇ ਬਾਲੇ ਤੇ, ਵੀ ਉਹ ਥੱਲੇ ਪਹਾੜੀ ਦੇ ਤਿੰਨ ਸਾਧੂ ਬੈਠੇ ਆ, ਅੱਜ ਇਹਨਾਂ ਨੂੰ ਖਾਣ ਦਾ ਨਜ਼ਾਰਾ ਆ ਜਾਊਗਾ। ਤੇ ਦੈਂਤਾਂ ਦਾ ਕੰਮ ਕੀ, ਬੰਦੇ ਖਾਣੇ। ਜਿੱਦਾਂ ਕੌਡਾ ਰਾਖਸ਼ ਸੀਗਾ, ਇਹ ਕੌਡੇ ਰਾਖਸ਼ ਦੇ ਭਰਾ ਹੀ ਦੂਜੇ ਕਿਸਮ ਦੇ ਸੀਗੇ, ਇਹ ਵੀ ਬੰਦੇ ਹੀ ਖਾਂਦੇ ਸੀ। ਹੁਣ ਦੇਵ ਜਿਹੜਾ ਰਾਜਾ ਸੀ ਇਹਨਾਂ ਦਾ ਦੇਵ।